ਸਾਡਾ ਕੁਝ ਨਹੀਂ ਬਚਿਆ, ਨਹੀਂ ਸਾਡਾ ਕੁਝ।
ਨਹੀਂ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਰੋਣਾ। ਆ ਲੱਖ ਆ ਲੱਖ ਰੁਪਏ ਦੀ, ਇਹ ਲੱਖ ਰੁਪਇਆ ਲਾ ਕੇ ਮੱਥੇ ਨੂੰ ਆਪਣੇ ਨਾਲ ਵਾਹਿਗੁਰੂ।
ਲੱਖ ਰੁਪਇਆ ਆ ਗਿਆ।
ਇਹ ਤੁਹਾਡੇ ਉਹ ਮਾਤਾ ਉਹ ਆ ਆ ਵੇਖਿਓ, ਮੇਰੇ ਹੱਥ ਬੰਨੇ ਆ, ਇੱਥੇ ਜੇ ਰਹੋਗੇ ਨਾ, ਆ ਦੇਖੋ ਆ ਬਿਮਾਰੀਆਂ ਆ ਭੈਣੇ, ਆ ਤਾਂ ਹੁੰਦਾ ਆਪਣਾ
ਮੰਜਾ ਡੁੱਬਿਆ ਹੋਇਆ, ਉਹ
ਸਾਰਾ ਕੁਝ ਆਵੇ ਪਿਆ ਵਾ, ਕੁਝ ਨਹੀਂ ਹੈਗਾ।
ਤੁਸੀਂ ਵਾਸ਼ਰੂਮ ਕਿੱਥੇ ਆ, ਕਿੱਥੇ ਯੂਜ਼ ਕਰਦੇ ਹੋ? ਉਹ ਨਹੀਂ, ਤੁਸੀਂ ਆ ਕੀ ਕਰੀ ਜਾਂਦੇ ਹੋ? ਇਹ ਇਹ ਜਿੱਥੇ ਵੀ ਤੁਸੀਂ ਰਹਿਣਾ ਉੱਥੋਂ ਦੀ ਵਿਵਸਥਾ ਕਰੋ।
ਸਮਾਨ ਸਮੂਨ, ਬੈੱਡ ਬੁੱਡ ਜਿੰਨੇ ਕੇ ਜੋਗੇ ਹੈ ਜੀ ਆਪਣੇ।
ਜਿੱਥੇ ਵੀ ਇਹਨਾਂ ਨੇ ਰੁਕਣਾ ਨਾ, ਉੱਥੋਂ ਵਾਸਤੇ ਗੱਦਾ ਖਾਣ ਨੂੰ।
ਮੇਰੇ ਵੱਲੋਂ ਸਿੰਘ ਸਾਹਿਬ।
ਆ ਮਾਤਾ ਜੀ ਹਾਂ, ਆ ਲਓ
ਸਪੈਸ਼ਲ ਸਾਨੂੰ ਤੁਹਾਡਾ ਮੈਂ ਵੀਡੀਓ ਦੇਖੀ ਸੀ, ਜਿੱਦਣ ਤੁਹਾਡੀ ਵੀਡੀਓ ਦੇਖੀ ਹੈ ਉਦਣੇ ਮੇਰਾ ਮਨ ਸੀ ਵੀ ਜਾਣਾ ਤੁਹਾਡੇ ਕੋਲ।
ਇਹ ਘਰ ਦੀ ਤਾਂ ਆਪਣੀ ਕੋਠੀ ਬਣ ਜਾਣੀ ਆ, ਪਰ ਗੱਲ ਉਹ ਆ ਜੇ ਸਿਹਤ ਨਾ ਰਹੀ, ਜੇ ਤੁਸੀਂ ਇੱਥੇ ਰਹੇ ਤੇ ਸਿਹਤ ਨਾਲ ਨਹੀਂ ਆਪਾਂ ਆਪਦੇ ਨਾਲ ਉਹ ਕਰਨਾ।
ਪੁੱਤ ਮੈਂ ਬਗਾਨੇ ਘਰ ਬੈਠੀ, ਨੱਕ ਦੀ ਵੜਦੀ, ਕਈ ਵਾਰ ਆਪਣੇ ਘਰੋਂ ਇੱਥੇ ਫਿਰ ਕੇ ਫੇਰ ਘਰ ਚਲ ਜਾਂਦੀ ਉੱਧਰ ਮੈਂ।
ਚਲੋ
ਹਾਂ, ਆ ਲੱਖ ਰੁਪਏ ਤੁਹਾਡੇ ਕੋਲ ਸੇਵਾ ਆ ਗਈ, ਆ ਨੰਬਰ ਆ ਗਿਆ, ਸਾਰਾ ਕੁਝ ਕਰਕੇ ਜਾਵਾਂਗੇ। ਠੀਕ ਹੈ, ਕੋਈ ਐਵੇਂ ਨਹੀਂ ਕਰਨਾ। ਇਹ ਮੇਰੀ ਗੱਲ ਸੁਣੋ, ਸਮਾਂ ਆਉਂਦਾ ਹੁੰਦਾ, ਸਮਾਂ ਬੰਦੇ ਤੇ ਆਉਂਦਾ, ਕਿੱਡੀ ਗੱਲ ਹੋ ਗਈ। ਐ ਮੇਰੀ ਮਾਂ, ਐਵੇਂ ਰੋਣਾ ਨਹੀਂ, ਦਿਲ ਨਹੀਂ, ਕੋਈ ਨਹੀਂ। ਆ ਆ ਵੇਖਿਓ, ਮੇਰੇ ਹੱਥ ਬੰਨੇ ਆ, ਇੱਥੇ ਜੇ ਰਹੋਗੇ ਨਾ, ਆ ਦੇਖੋ ਆ ਬਿਮਾਰੀਆਂ ਆ ਭੈਣੇ, ਆ ਤਾਂ ਹੁੰਦਾ ਆਪਣਾ।
ਬਿਲਕੁਲ ਮੰਜਾ ਡੁੱਬਿਆ ਹੋਇਆ, ਉਹ
ਸਾਰਾ ਕੁਝ ਆਵੇ ਪਿਆ ਵਾ, ਕੁਝ ਨਹੀਂ ਹੈਗਾ।
ਤੁਸੀਂ ਵਾਸ਼ਰੂਮ ਕਿੱਥੇ ਆ, ਕਿੱਥੇ ਯੂਜ਼ ਕਰਦੇ ਹੋ? ਉਹ ਨਹੀਂ, ਤੁਸੀਂ ਆ ਕੀ ਕਰੀ ਜਾਂਦੇ ਹੋ ਬਜ਼ੁਰਗੋ? ਇੱਧਰ ਵੇਖਿਓ, ਆਪਣਾ ਅਸੀਂ ਆਪਾਂ ਕਿਸਾਨ ਆਪਾਂ ਝੱਲ ਜਾਂਗੇ, ਆਪਣੇ ਆਪਣੀ ਸੇਵਾ ਕਰ ਰਹੇ ਆ।
ਪਹਿਲਾਂ ਇਹਨਾਂ ਨੂੰ
ਆ ਆ ਜਿਹੜੀ ਚੀਜ਼ ਆ, ਆ ਮੇਰੀ ਗੱਲ ਸੁਣੋ, ਇੱਥੇ
ਪਰ ਮੈਂ ਨਾ ਵੀ ਜਮਾ ਖੋਰਾਂ ਨੂੰ ਛਿੱਲ ਲਾਉਣੀ ਕਿਸਾਨ ਦੀ ਵੀ ਬੜੀ।
ਨਹੀਂ ਨਹੀਂ ਜੀ, ਅਸੀਂ ਨਾ
ਨਹੀਂ ਲਾਉਂਦੇ, ਉਹ ਵੀ ਆਪਾਂ ਇਹਦੇ ਦੇਖੋ ਜੀ, ਜਿੱਥੋਂ ਤੱਕ ਹੋਊਗੀ ਉੱਥੋਂ ਤੱਕ।
ਸਕੂਲ ਇੱਥੇ ਪੈਂਦਾ, ਸਕੂਲ 'ਚ ਹੈਗਾ ਕੋਈ ਕਮਰਾ ਜਾਂ ਵਾਸ਼ਰੂਮ ਇੱਥੇ?
ਤੁਹਾਨੂੰ ਆ ਤੁਹਾਨੂੰ ਹੱਥ ਬੰਨ, ਇੱਥੇ ਨਾ ਰਹੋ ਅੰਕਲ, ਇਹਨਾਂ ਨੂੰ ਕੋਈ ਆਪਦਾ ਆਪਦੇ
ਰਹਿਣੇ ਦਾ ਕੋਈ ਜੁਗਾੜ ਕਰੋ।
ਤੁਸੀਂ
ਹੈਗਾ ਰਿਹਾਇਸ਼ਾਂ ਹੈਗੀਆਂ ਨੇ।
ਹਾਂ, ਹੱਥ ਬੰਨੇ
ਸਾਡੇ ਤੇ
ਯਾਰ, ਇੱਕ ਵਾਰੀ ਪੈਸੇ ਪੈਸੇ ਹੋਰ ਦੇਈ ਯਾਰ।
ਨਹੀਂ ਖਰਚਾ,
ਨਹੀਂ ਨਹੀਂ, ਲੋੜ ਹੀ ਨਹੀਂ, ਆਪਾਂ ਸ਼ੁਰੂਆਤ ਕਰੋ ਤੁਸੀਂ।
ਆ ਵੀਹ ਹਜ਼ਾਰ ਰੁਪਿਆ ਹੋਰ ਦਿਓ ਕੋਈ ਸਮਾਨ ਆ, ਆ ਪੰਜਾਹ ਹਜ਼ਾਰ ਰੁਪਿਆ ਆਪਦਾ ਤੁਹਾਨੂੰ ਕੋਈ ਆ ਵੀਹ ਹਜ਼ਾਰ ਰੁਪਿਆ ਆ ਵੀਰੇ।
ਇਹ ਮਿੱਟੀ ਮੁੱਟੀ ਪਾ ਲੈ।
ਨਹੀਂ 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 ਨਹੀਂ, ਮਿੱਟੀ ਨਹੀਂ, ਇਹ ਇਹ ਜਿੱਥੇ ਵੀ ਤੁਸੀਂ ਰਹਿਣਾ ਉੱਥੋਂ ਦੀ ਵਿਵਸਥਾ ਕਰੋ।
ਸਮਾਨ ਸਮੂਨ, ਬੈੱਡ ਬੁੱਡ ਜਿੰਨੇ ਕੇ ਜੋਗੇ ਹੈ ਜੀ ਆਪਣੇ।
ਜਿੱਥੇ ਵੀ ਇਹਨਾਂ ਨੇ ਰੁਕਣਾ ਨਾ, ਉੱਥੋਂ ਵਾਸਤੇ ਗੱਦਾ ਖਾਣ ਨੂੰ ਹਨਾ।
ਗੁਰਦਾਰੇ ਕਮਰਾ ਦਵਾ ਦਿੰਦੇ
ਬਸ ਤੁਸੀਂ ਆ ਤੁਹਾਡੇ ਅੱਗੇ ਫਿਰ ਬੇਨਤੀ ਆ, ਸੇਵਾ ਕਰਕੇ ਚੱਲੇ ਆ। ਇੱਥੇ ਜੇ ਤੁਸੀਂ ਰਹੇ ਤੇ ਅਸੀਂ ਤੁਹਾਡੇ ਤੋਂ ਨਾਰਾਜ਼ ਆ।
ਠੀਕ ਹੈ, ਨਹੀਂ ਰਹਿੰਦੇ ਜੀ।
ਠੀਕ ਹੈ, ਇੱਥੇ ਨਹੀਂ ਰਹਿਣਾ, ਇੱਥੇ ਹੋਣਗੇ ਫਿਰ ਆਪਾਂ ਨੂੰ ਆਪਦੀ ਸਿਹਤ ਤੇ ਪੈਸੇ ਲੱਗਣਗੇ।
ਬਿਮਾਰੀ ਦਾ ਘਰ ਹੈ।
ਨਹੀਂ ਨਹੀਂ ਰਹਿੰਦੇ ਜੀ,
ਅਸੀਂ ਕਰਾ ਕੇ ਦੇਵਾਂਗੇ ਰਹਿਣ ਦਾ ਸਿਸਟਮ ਸਾਰਾ ਕਰਕੇ।
ਠੀਕ ਹੈ ਬੀਬੀ।
ਪਿਛਲੇ ਦਸ ਦਿਨਾਂ ਤੋਂ ਇਹੋ ਜਿਹੇ ਹਾਲਾਤ 'ਚ ਰਹਿ।
ਬਾਕੀ ਤੁਹਾਡੀ ਬਹੁਤ ਮਿਹਰਬਾਨੀ ਤੁਹਾਨੂੰ।
ਤੁਹਾਡੀ ਬਹੁਤ ਸ਼ਾਬਾਸ਼ ਹੈ।
ਆ ਲਓ ਮਾਤਾ, ਆ ਲਓ, ਆ ਲੱਖ ਰੁਪਏ ਦੇ ਕਰੀਬ ਤੁਹਾਨੂੰ ਨੱਬੇ ਹਜ਼ਾਰ ਰੁਪਈਆ ਆ ਗਿਆ। ਠੀਕ ਆ, ਪੁੱਤ ਨੂੰ ਲੈ ਕੇ ਤੁਸੀਂ ਦੋਵੇਂ ਦੋਵੇਂ ਜੀ ਹੋ।
ਚੱਲ ਨਹੀਂ, ਘਰ ਵਾਲਾ ਹੈ ਨਹੀਂ ਜੀ।
ਅੱਛਾ ਅੱਛਾ, ਦੋਵੇਂ ਜੀ। ਅੱਛਾ, ਘਰ ਦਾ ਹੈ ਹੀ ਨਹੀਂ?
ਨਾ, ਨਹੀਂ ਜੀ ਘਰ ਵਾਲਾ।
ਇੱਕ ਬੇਟਾ ਹੈਗਾ।
ਚਲੋ ਤੁਸੀਂ ਬਸ ਅਮਨ ਵੀਰ ਇੱਥੇ ਤਾਂ ਰਹਿਣਾ ਨਹੀਂ ਚਾਹੀਦਾ, ਬਸ ਥੋੜਾ ਜਿਹਾ ਮੈਂ ਮੈਂ ਤੁਸੀਂ ਇੱਥੇ ਤਾਂ ਹੀ ਰਹਿ ਰਹੇ ਹੋ ਵੀ ਲੋਕੀ ਮਦਦ ਲਈ ਆ ਰਹੇ ਆ ਵੀ ਤਾਂ ਕਰਕੇ ਆ ਆਹ ਚੀਜ਼ ਦਾ ਕੋਈ ਹੱਲ।
ਆ ਵੀਰੇ, ਆ ਮੇਰੇ ਵੱਲੋਂ ਸਿੰਘ ਸਾਹਿਬ।
ਆ ਮਾਤਾ ਜੀ ਹਾਂ ਆ ਲਓ ਠੀਕ ਆ।
ਤੁਹਾਨੂੰ ਤੁਹਾਡਾ ਮੈਂ ਵੀਡੀਓ ਦੇਖੀ ਸੀ, ਜਿੱਦਣ ਤੁਹਾਡੀ ਵੀਡੀਓ ਦੇਖੀ ਹੈ ਉਦਣੇ ਮੇਰਾ ਮਨ ਸੀ ਵੀ ਜਾਣਾ ਤੁਹਾਡੇ ਕੋਲ। ਵਾਹਿਗੁਰੂ ਕਰੇ ਤੁਹਾਡੇ ਨਾਲ ਹੈ, ਹਜੇ ਸ਼ੁਰੂਆਤ ਹੈ, ਤੁਹਾਨੂੰ ਵੇਖਣ ਆਏ ਸੀਗੇ, ਤੁਹਾਡਾ ਨੰਬਰ ਟੀਮ ਨੇ ਨੋਟ ਕਰ ਲੈਣਾ, ਮੁੜ ਕੇ ਤੁਹਾਨੂੰ ਹੋਰ ਵੀ ਲੋੜ ਹੋਈ ਤੁਹਾਡੇ ਨਾਲ ਖੜੇ ਆ।
ਪਰ ਉਹ ਕਹਿੰਦੇ ਨਾ ਬਿਮਾਰੀਆਂ ਚ
ਆ ਮੇਰੀ ਗੱਲ ਸੁਣ ਲਓ, ਆ ਤੁਹਾਡੇ ਕੋਲ ਲੱਖ ਰੁਪਈਆ ਆ ਗਿਆ, ਤੁਸੀਂ ਨਾ ਇੱਥੇ ਨਾ ਰੁਕੋ, ਇੱਥੇ ਪਿੰਡ ਵਾਲੇ ਚਲੋ ਕੋਈ ਸੱਜਣ ਭਾਈ ਮਦਦ ਕਰਨ ਆਉਂਦਾ ਉਹ ਉਹ ਕਰਕੇ ਉਹ ਕਰੂਗਾ, ਐ ਨਹੀਂ ਵੀ ਤੁਸੀਂ ਰੁਕੋਗੇ ਤਾਂ ਹੀ ਕਰੂਗਾ। ਆ ਆ ਦੇਖੋ ਤੁਸੀਂ ਨਾ ਤੁਸੀਂ ਪਤਾ ਕੀ ਕਰੋ, ਮੇਰੀ ਮੇਰੀ ਗੱਲ ਮੇਰੀ ਗੱਲ ਸੁਣ ਲਓ। ਚਲੋ ਮੈਂ ਮੈਂ ਨਾ ਮੈਂ ਤੁਹਾਡੀ ਗੱਲ ਵੀ ਮੰਨਦਾ, ਠੀਕ ਆ, ਮੈਂ ਹੁੰਦਲ ਇੱਕ ਵਾਰੀ ਮੈਂ ਮੈਂ ਤੁਹਾਡੀ ਗੱਲ ਵੀ ਮੰਨਦਾ, ਤੁਹਾਡੀ ਗੱਲ ਠੀਕ ਆ ਵੀ ਲੋਕੀ ਆਉਣਗੇ ਉਹਨਾਂ ਚੀਜ਼ ਨਾਲ ਮਦਦ ਹੋ ਜੂਗੀ। ਜਦੋਂ ਕੋਈ ਆਉਂਦਾ ਉਦੋਂ ਤੁਸੀਂ ਆਪਦੇ ਘਰੇ ਕਰ ਲਓ, ਉੱਥੇ ਲਾ ਕੇ ਤੁਸੀਂ ਐ ਕਰੋ ਆਪਦੇ ਘਰੇ ਸ਼ੈੱਡ should ਬਣਾ ਲਓ, ਜੋ ਖਰਚਾ ਕੋਈ ਦਸ ਵੀਹ ਲੱਖ
ਹਾਂਜੀ,
ਕੋਈ ਲੋੜ ਹੀ ਨਹੀਂ
ਠੀਕ ਆ ਹਨਾ, ਬਸ ਮਾਤਾ ਠੀਕ ਆ, ਇੱਥੇ ਨਾ ਤੁਸੀਂ ਘਰੇ ਰਹੋ, ਬਸ ਆਪਦਾ ਧਿਆਨ ਰੱਖੋ। ਇਹ ਬਾ ਪਾਣੀ ਥੱਲੇ ਆ ਜਾਣਾ, ਪਾਣੀ ਸੁੱਕ ਜੇ ਫਿਰ ਫਿਰ ਘਰੇ ਰਵਾਂਗੇ ਆਪਾਂ, ਫਿਰ ਆਪਾਂ ਬਾਹਰ ਨਹੀਂ ਜਾਂਦੇ।
ਘਰੇ ਰਹਿਣਾ ਹੁਣ ਤਾਂ ਕੋਈ ਗੱਲ ਨਹੀਂ, ਹੁਣ ਤਾਂ ਪਾਣੀ ਸੁੱਕਣ
ਬਸ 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 ਬਾਬਾ ਪਰਵਾਹ ਨਹੀਂ ਕਰਨੀ, ਭਰਾ ਆ ਤੁਹਾਡੇ ਜੱਫੀ ਪਾ ਕੇ ਆ, ਮੈਂ ਆ ਮੇਰਾ ਭਰਾ ਆ ਹੁੰਦਲ, ਅਸੀਂ ਅਸੀਂ ਆਹ ਆਹੀ ਚੀਜ਼ ਦੇ ਉੱਤੇ ਗਰਾਊਂਡ 'ਚ ਆਹੀ ਚੀਜ਼ ਉਤਰੇ ਆ, ਠੀਕ ਆ। ਹੁਣ ਅਸੀਂ ਦੋ ਯਾਰ ਅਸੀਂ ਉਤਰੇ ਆ, ਸਾਡਾ ਇੱਕ ਭਰਾ ਹੋਰ ਆ, ਠੀਕ ਆ, ਅਸੀਂ ਸਾਰੇ ਰਲ ਕੇ ਮਦਦ ਕਰ ਰਹੇ ਆ ਤੇ ਸਾਡੀ ਆ ਦੇਖਾ ਕੈਮਰਿਆਂ ਰਾਹੀਂ ਸਾਰੇ ਪੰਜਾਬ ਨੇ ਆਉਣਾ ਮਦਦ ਕਰਨ।
ਹਾਂਜੀ ਹਾਂਜੀ।
ਇਹ ਘਰ ਦੀ ਤਾਂ ਆਪਣੀ ਕੋਠੀ ਬਣ ਜਾਣੀ ਆ, ਪਰ ਗੱਲ ਉਹ ਆ ਜੇ ਸਿਹਤ ਨਾ ਰਹੀ, ਜੇ ਤੁਸੀਂ ਇੱਥੇ ਰਹੇ ਤੇ ਸਿਹਤ ਨਾਲ ਨਹੀਂ ਆਪਾਂ ਆਪਦੇ ਨਾਲ ਉਹ ਕਰਨਾ।
ਹਾਂਜੀ
ਠੀਕ ਆ। ਹੁਣ ਵੀਰੇ ਤੁਸੀਂ ਇਹਨਾਂ ਦਾ ਰਹਿਣ ਸਹਿਣ ਉਹ ਉੱਥੇ ਕਰੋ, ਜਦੋਂ ਕੋਈ ਆਊਗਾ ਸੇਵਾ ਵਾਲਾ ਉਦੋਂ ਤੁਸੀਂ ਆ ਜਾ ਕਰਿਓ। ਬਹੁਤ ਵਧੀਆ ਸੇਵਾ ਕਰ ਰਹੇ ਹੋ।
ਕਰਨਾਲ ਤੋਂ ਆਏ ਨੇ।
ਵੈਰੀ ਗੁੱਡ, ਸਾਰਿਆਂ ਨੂੰ, ਸਾਰੇ ਸਾਰੇ ਭਰਾਵਾਂ ਨੂੰ ਬਹੁਤ ਇਹ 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 ਲੋੜ ਆ। ਧੰਨ ਭਾਗ ਸਾਰੇ ਭਰਾਵਾਂ ਦਾ, ਸਾਰੇ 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 ਭਾਊ ਹੀ ਉਧਰ ਕਰਨਾਲ, ਸਾਰੇ ਮਾਝਾ ਬੇਲਟੀ ਆ ਸਾਡੇ ਵਾਲੀ ਜਿਵੇਂ।
ਪਿਓ ਤੇ ਪਿੰਡ ਆ ਕਰਨਾਲ ਤੋਂ, ਉੱਥੋਂ ਆਏ ਨੇ। ਮੇਰਾ ਗੋਇੰਦਵਾਲ ਸਾਹਿਬ ਸਿੰਘ ਦੇ ਨਾਲ ਹੀ ਆਨੀ ਸਿੰਘ ਦੇ ਨਾਲ ਹੀ।
ਨੀ ਨੀ ਸੰਗ ਦੇ ਕੋਲ ਲੱਗੇ, ਅਸੀਂ ਵੀ ਹਰਿਆਣੇ ਦੇ ਆ, ਸਾਡਾ ਫਤਿਹਾਬਾਦ ਆ ਤੇ ਸਾਰੇ ਆਪਾਂ ਭਾਊ ਬੈਲਟੀ ਬੈਠੀ ਆ ਉੱਥੇ। ਬਾਹਰ ਰਲ ਕੇ ਅੱਜ ਟਾਈਮ ਆ ਖੜਨ ਦਾ ਤੇ ਖੜੋ ਗਰਾਊਂਡ ਲੈਵਲ ਤੇ, ਐ ਨਾ ਕਰੋ ਵੀ ਹਫਤਾ ਹਫਤਾ ਸੇਵਾ ਬੰਨ ਲਓ, ਵੀ ਹਫਤਾ ਕਰਕੇ ਆਓ, ਬਾ ਆਪਾਂ ਕਾਇਮ ਕਰ ਲੈਣੇ ਬੰਦੇ ਆਪਣੇ।
ਹਫਤਾ ਹਫਤਾ ਵੀ ਕਰਕੇ ਆਓ, ਲੇਕਿਨ ਉਹਦੇ ਨਾਲ ਇੱਕ ਤੁਸੀਂ ਮੈਸੇਜ, ਤੁਹਾਡਾ ਮੈਸੇਜ ਦਿੱਤਾ ਬੜੀ ਦੂਰ ਤੱਕ ਜਾਏਗਾ, ਉਹਦੇ ਨਾਲ ਇੱਕ ਅਪੀਲ ਤੁਸੀਂ ਆਪਣੇ ਲੈਵਲ ਤੇ ਜ਼ਰੂਰ ਕਰੋ ਕਿ ਜਿੰਨਾ ਹੀ ਜੋਸ਼ ਨਾਲ ਤੁਸੀਂ ਅੱਜ ਇੱਥੇ ਆਉਂਦੇ ਹੋ, ਓਨੀ ਜੋਸ਼ ਨਾਲ ਇਸ ਤੋਂ ਤਰੀਕ ਮਤਲਬ ਪੂਰੇ ਵੀਹ ਦਿਨ ਬਾਅਦ
ਬਸ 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 ਬਸ।
ਭਾਈ ਤੁਸੀਂ ਬਹੁਤ ਵੱਡੀ ਸੇਵਾ ਕਰ ਰਹੇ ਹੋ, ਮੈਂ ਵੀ ਤੁਹਾਡਾ ਬਹੁਤ
ਬੜੀ ਦੂਰ ਤੱਕ
ਸਾਰਾ ਸਾਰਾ ਮੈਂ ਮੈਂ ਆਪ ਗਰਾਊਂਡ ਤੇ ਆ, ਮੈਂ ਜਿਵੇਂ ਹਰ ਨਹੀਂ ਨਹੀਂ ਮੈਂ ਹਰ ਹਫਤੇ ਆਉਣਾ, ਮੈਂ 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 ਹਰ ਹਫਤੇ ਆਪਾਂ ਟਰੈਕਟਰਾਂ ਦੀ ਸੇਵਾ ਸੁੱਖੀ ਆ, ਹਰ ਹਫਤੇ ਦਸ ਟਰੈਕਟਰ ਲੈ ਕੇ ਪਹੁੰਚਣਾ। ਸੋ ਤੁਸੀਂ ਤਕੜੇ ਰਹੋ, ਮੈਂ ਤਾਂ ਆਉਂਦਾ ਜਾਂਦਾ ਰਹਿਣਾ, ਤੁਸੀਂ ਤਕੜੇ ਰਹੋ ਵੀ ਪਾਣੀ ਦੀ ਸੇਵਾ, ਕਿਸੇ ਚੀਜ਼ ਦੀ ਸੇਵਾ, ਸਾਡੇ ਬੰਦਿਆਂ ਦਾ ਨੰਬਰ ਲੈ ਲਓ, ਕਈ ਵਾਰੀ ਕੋਈ ਫੰਡ ਇਕੱਠਾ ਕਰਨਾ, ਤੁਸੀਂ ਕਿਸੇ ਚੀਜ਼ ਦਾ ਐਡ ਪਵਾਉਣੀ ਆ, ਉਹ ਆਪਣੇ ਇੰਸਟਾਗ੍ਰਾਮ ਤੇ ਪਵਾ ਲਈ, ਉਹ ਆਪਣੇ ਸਨੈਪਚੈਟ ਤੇ ਸ਼ੇਅਰ ਕਰਾ ਲਈ। ਬਸ ਤਗੜੇ ਹੋ ਗਏ ਆਪਣੇ ਭਰਾਵਾਂ ਨਾਲ
ਤੁਸੀਂ ਵੀ ਨਾ ਜਗਮੀਤ ਚੱਪੜ ਚਿੜੀ ਤੋਂ ਤੁਸੀਂ ਸੇਵਾ ਦਿੱਤੀ ਸਾਨੂੰ ਪੰਜਾਹ ਹਜ਼ਾਰ।
ਹਾਂ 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 ਹਾਂ।
ਤੁਹਾਡੀ ਸੇਵਾ ਆਈ ਆ ਉੱਥੇ।
ਹਾਂ, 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 ਹਾਂ।
ਮੈਂ ਨਾ ਭਾਈ ਤੁਸੀਂ ਜਿੱਦਾਂ ਸਿੰਗਰਾਂ ਤੋਂ ਜਾਂ ਤੁਸੀਂ ਐਡੇ ਵੱਡਾ ਚਿਹਰਾ
ਨਹੀਂ, ਅਸੀਂ- ਆ ਚੱਪੜ ਚਿੜੀ ਤੋਂ ਸਰ- ਸਰਪੰਚ ਆ, ਸਰਪੰਚ ਹਾਂ।
ਮੈਂ ਭੇਜਿਆ। ਵਾਹ ਜੀ ਵਾਹ, ਵਾਹ ਜੀ ਵਾਹ।
ਅਸੀਂ ਅਸੀਂ ਦਸ ਦਸ ਵੱਡੇ ਟਰੱਕ ਰਾਸ਼ਨ ਦੇ ਭੇਜਿਆ, ਸਾਰਾ ਸੇਵਾ ਕੀਤੀ, ਪਰ ਜਿੰਨਾ ਟਾਈਮ ਆਪਾਂ ਗਰਾਊਂਡ ਲੈਵਲ ਤੇ ਨਹੀਂ ਉਤਰਾਂਗੇ, ਉਹਨਾਂ ਦੇ ਮਜ਼ਾ ਨਹੀਂ ਆਉਣਾ।
ਬਹੁਤ ਸੇਵਾ ਕਰਕੇ ਗਏ। ਮੈਂ ਨਾ ਭਾਜੀ ਮੈਂ ਨਾ ਕਿ ਮੈਂ ਮੰਨ ਗਿਆ ਤੁਹਾਨੂੰ ਕਿ ਕਿਆ ਬਾਤਾਂ ਨੇ ਯਾਰ, ਐਡਾ ਵੱਡਾ ਚਿਹਰਾ, ਐਡਾ ਵੱਡਾ ਚਿਹਰਾ ਗਲੀਆਂ 'ਚ ਤੁਰਿਆ ਫਿਰੇ, ਹੋਰ ਦੱਸੋ, ਮੈਂ ਤਾਂ ਕਹਿੰਦਾ ਕਿ ਪੰਜਾਬ ਨੂੰ ਹੋਰ ਕੀ ਚਾਹੀਦਾ?
ਨਹੀਂ ਭਾਜੀ, ਜ਼ਰੂਰ। ਨਹੀਂ, ਜ਼ਰੂਰੀ, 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 ਜ਼ਰੂਰੀ।
ਵੇਖੋ, ਐਡਾ ਬਹੁਤ ਤਗੜਾ ਕੰਮ ਕਰ ਰਹੇ ਭਾਈ।
ਜ਼ਰੂਰੀ ਆ।
ਧੰਨਵਾਦ ਆ ਦਿਲੋਂ।
Love you.
ਤੇ ਜੀ ਕਰਦਾ ਜੀ ਬੋਲੇ ਸੋ ਨਿਹਾਲ।
ਬਸ ਕਰਕੇ। ਸਵਾਦ ਸਵਾਦ ਆ ਗਿਆ। ਕਰਨਾਲ ਵਾਲੇ ਭਾਊ ਮਾਝੇ 'ਚ ਬੈਠੇ ਆ।
ਅੱਛਾ, ਮੈਂ ਪਛਾਣ ਲਿਆ ਹੁਣ।
ਸਤਿ ਸ੍ਰੀ ਅਕਾਲ।
ਮੈਂ ਤਾਂ ਆਖਣ ਦੀ ਨਾਂ ਤੋਂ ਨਹੀਂ ਨਾ ਪਤਾ ਲੱਗਦਾ।
ਹਾਂ, ਹੁਣ ਲੱਗ ਗਿਆ ਜੀ।
ਵੇਖਿਆ YouTube ਤੇ।
ਅੱਛਾ, ਹਾਂ।
ਤਾਂ ਚੱਲ ਪੁੱਤ, ਬਹੁਤ ਮਿਹਰਬਾਨੀ ਸਾਡੇ ਪਿੰਡ ਆਇਆ।
ਚਲੋ ਚਲੋ, ਰਲ ਮਿਲ ਕੇ। ਮੈਂ ਮੈਂ ਨਾ ਮੈਂ ਮਾੜਾ ਜਿਹਾ ਕਹਿੰਦਾ ਸੀ, ਮੈਂ ਨਾ ਆਪਣੇ ਆਪਣੇ ਪਿੰਡ ਦਾ ਵਿੱਚ ਕ- ਕਈ ਘਰ ਨੇ, ਉਹਨਾਂ ਜਿਵੇਂ ਪਾਣੀ ਪੂਣੀ ਕੋਲ ਰਹਿ ਰਹੇ ਨੇ, ਉਹ ਘਰ ਨਹੀਂ ਛੱਡ ਰਹੇ।
ਹਾਂਜੀ।
ਉਹ ਕਹਿੰਦੇ ਵੀ ਲੋਕੀ ਸੇਵਾ ਕਰਨ ਆਉਂਦੇ ਆ, ਫਿਰ ਉਹਨਾਂ ਨੂੰ ਪਤਾ ਕਿਵੇਂ ਲੱਗੂਗਾ ਸਾਡਾ ਘਰ ਆ? ਮੈਂ ਕਿਹਾ ਕੋਈ ਬੰਦਾ ਜਦੋਂ ਕੋਈ ਸੇਵਾ ਕਰਨ ਆਉਂਦਾ ਵੀ ਕੋਈ ਬੰਦਾ ਉਹਨਾਂ ਨੂੰ ਲੈ ਕੇ ਮੋਟਰਸਾਈਕਲ ਤੇ ਛੱਡ ਆਇਆ, ਕਰ ਆਇਆ, ਵੀ ਉਹ ਰਾਤ ਨਾ ਉੱਥੇ ਰਹਿਣ, ਕਿਉਂਕਿ ਉੱਥੇ ਮੱਛਰਾਂ ਤੋਂ ਬਿਮਾਰੀਆਂ ਬਮੂਰੀਆਂ ਬੜਾ ਕੁਝ ਹਨਾ ਉਹ ਚੀਜ਼ ਆ। ਬਾਕੀ ਆਪਾਂ ਮਾਰਸ਼ਲ ਕੌਮ ਆ, ਚੜ੍ਹਦੀ ਕਲਾ ਵਾਲੇ ਬੰਦੇ ਆ, ਠੀਕ ਆ। ਬਹੁਤ ਕੁਝ ਪੰਜਾਬ ਨੇ ਹੰਢਾਇਆ, ਠੀਕ ਆ। ਗਿਆ ਪਾਣੀ ਹੋ ਗਿਆ, ਆਪਾਂ ਕਾਇਮ ਹਾਂ। ਜੋ ਨੁਕਸਾਨ ਹੋਇਆ ਰਲ ਮਿਲ ਕੇ ਸਾਰੇ, ਹਾਂ ਕੋਈ ਨਹੀਂ, ਕੋਈ ਨਹੀਂ, ਰਲ ਮਿਲ ਕੇ।
ਤੇ ਹੋਇਆ ਸਾਰਿਆਂ ਦੇ। ਟੋਟਲੀ ਹੋਇਆ।
ਧੰਨ ਬਾਬਾ ਬੁੱਢਾ ਸਾਹਿਬ, ਸਾਰਾ ਕੁਝ ਸਾਰਾ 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 ਕੁਝ ਸੈੱਟ ਹੋ ਜਾਣਾ।
ਦੂਜੇ ਦਾ ਸਾਰਿਆਂ ਦਾ ਹੀ ਆ, ਕਈਆਂ ਦਾ ਬਾਹਰੋਂ ਹੋ ਗਿਆ, ਕਈਆਂ ਦਾ ਘਰਾਂ ਚੋਂ ਹੋ ਗਿਆ।
ਨਹੀਂ ਭਾਜੀ ਨਾ ਬਹੁਤ ਮੈਂ ਤੇ ਫੇਰ ਕਹਿੰਦਾ ਕਿ ਬਹੁਤ ਵਧੀਆ ਕੰਮ ਕਰ ਰਿਹਾ, ਕਿਉਂਕਿ ਦੇਖੋ ਤੁਹਾਡੇ ਨਾਲ ਵੀ ਐਡਾ ਵੱਡਾ ਚਿਹਰਾ ਆਣ ਕੇ ਇੱਥੇ ਗੱਲ ਕਰ ਰਿਹਾ ਤੇ ਹੋਰ ਪਿੰਡਾਂ ਦੇ ਵਿੱਚ ਵੇਖੋ ਆਣ ਕੇ।
ਨਹੀਂ ਨਹੀਂ ਚਿਹਰਾ ਨਹੀਂ ਨਹੀਂ, ਚਿਹਰਾ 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 ਆਪਣੇ ਜੋ ਹੀ ਬਣਿਆ।
ਨਹੀਂ ਹਾਂਜੀ, ਉਹ ਤਾਂ ਹੈ, ਤੁਸੀਂ ਮਾਣ
ਹਾਂਜੀ ਹਾਂਜੀ ਹਾਂਜੀ, ਆਪਣੇ ਜੋ ਚਿਹਰਾ, ਹਾਂ, ਬਹੁਤ।
ਪਰ ਹੋਰ ਵੀ ਚਿਹਰੇ ਬਣੇ ਨੇ, ਨਹੀਂ ਆਏ। ਇਹ ਚਿਹਰਾ
ਕਿਆ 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 ਸਵਾਦ ਆ। ਮੈਂ ਤਾਂ ਬਹੁਤ ਟਾਈਮ ਬਾਅਦ ਆਇਆ। ਸਾਡੇ ਪਿੰਡ ਹੁੰਦਾ ਸੀ ਪਿੱਪਲ, ਦਾਦਾ ਉਦੋਂ ਮੇਰਾ ਜਿੰਦਾ ਹੁੰਦਾ ਸੀ।
ਹਾਂਜੀ।
ਐ ਇੱਥੇ ਤਾਸ਼ ਤੂਸ਼ ਖੇਡਦੇ ਉਹ ਟਾਈਮਾਂ 'ਚ ਹੈਂ। ਮੈਂ ਤਾਂ ਪਿੰਡ
ਇਹ ਇੱਥੇ ਬੈਠੇ ਸੀ ਜਦੋਂ ਅਸੀਂ ਆਏ ਨਾ, ਇਹ ਤਾਂ ਇੱਥੇ ਸੱਥ ਬਣਾ ਕੇ
ਪਿੰਡ ਲਾਈਫ ਤੋਂ ਮੈਨੂੰ ਲੱਗਦਾ ਬਹੁਤ ਸਾਲ ਹੋ ਗਏ ਦੂਰ ਹੋਇਆ ਨੂੰ। ਪੱਕਾ ਪੱਕਾ ਰੋਣਾ
ਸਾਡਾ ਕੁਝ ਨਹੀਂ ਬਚਿਆ, ਨਹੀਂ ਸਾਡਾ ਕੁਝ।
ਨਹੀਂ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਰੋਣਾ ਨਹੀਂ, ਰੋਣਾ ਰੋਣਾ ਨਹੀਂ।
ਮੇਰੇ ਘਰ ਇੱਕ ਵਾਰੀ ਫੇਰਾ ਮਾਰ ਦੇ ਮੇਰਾ ਪੁੱਤ, ਮੇਰਾ ਮੇਰਾ ਪੁੱਤਾਂ ਦੇ ਇੱਕ ਵਾਰੀ ਮੇਰੇ ਘਰ ਫੇਰਾ ਮਾਰ।
ਦੇ ਦੇ।
ਨੋਟ ਕਰ, ਨੋਟ ਕਰ।
ਨੋਟ ਕਰ, ਘਰ ਨੋਟ ਕਰ ਪੰਜਾਬ।
ਮਾਤਾ, ਇਹਨੂੰ ਨੰਬਰ ਨੰਬਰ ਲਿਖਾਓ ਸਾਰਾ ਕੁਝ ਤੁਹਾਡਾ।
ਨਹੀਂ, ਮੈਂ ਨਾਲ ਤੈਨੂੰ ਇੱਕ ਵਾਰੀ ਮੇਰੇ ਘਰ
ਮੈਂ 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 ਜਾ- ਮੈਂ ਜਾਊਂਗਾ। ਕੈਸ਼ ਫੜਾ ਕੇ ਪੰਜਾਹ ਹਜ਼ਾਰ ਰੁਪਇਆ। ਆਓ ਆਓ ਆਓ, ਤੁਹਾਡੇ ਪੋਤਿਆਂ ਤੁਹਾਡੇ ਤੁਹਾਡੇ
ਮੇਰਾ ਮੇਰੇ ਘਰ ਚੱਲ, ਮੇਰੇ ਘਰ ਚੱਲ। ਮੈਂ ਨਹੀਂ ਇੱਕ ਵਾਰੀ, ਇੱਕ ਵਾਰੀ ਮੇਰੇ ਕੋਲ ਚੱਲ, ਵੇਖ ਕੇ ਆ ਮੇਰਾ ਥਾਂ, ਮੈਂ ਕਿੱਥੇ ਰਹਿੰਦੀ ਆ। ਮੈਂ ਪੁੱਤ ਇੱਕ ਵਾਰੀ ਮੇਰੇ ਨਾਲ ਚੱਲ।
ਨਹੀਂ ਫਿਰ ਕੋਈ ਨਾ, ਫਿਰ ਆਪਾਂ ਅੱਗੇ ਜਾ ਕੇ
ਆ ਆ ਆ ਫੜੋ, ਆ ਨਹੀਂ ਨਹੀਂ, ਆ ਲਓ।
ਉਹਨੇ ਇੱਧਰ ਨਾ ਮਾਤਾ, ਇੱਧਰ ਨਾਂ ਲਿਖਾ ਦਿਓ, ਸਾਰਾ ਕੁਝ ਲਿਖਾ ਦਿਓ।
ਇੱਕ ਇੱਕ ਮੈਡਮ ਕਿੱਥੇ ਆ?
ਨੰਬਰ ਲਿਖਾਓ ਸਾਰਾ।
ਮੈਡਮ ਡਿਊਟੀ ਤੇ ਆ। ਤੁਹਾਡੇ ਪੋਤਿਆਂ ਤੁਹਾਡੇ ਨਾਲ ਖੜੇ ਆ, ਠੀਕ ਆ। ਪੰਜਾਹ ਹਜ਼ਾਰ ਦੀ ਸੇਵਾ ਹੁੰਦਲ, ਪੰਜਾਹ ਹਜ਼ਾਰ ਦੀ ਸੇਵਾ ਹੋਰ ਕਰ।
ਤੇਰੇ ਤੇ ਬੜੀ
ਲੱਖ ਲੱਖ ਰੁਪਈਆ ਮਾਤਾ ਨੂੰ।
ਤੇਰੇ ਤੇ ਬੜੀ ਆਸ ਸੀ ਮੈਨੂੰ ਪੁੱਤ।
ਮਾਤਾ ਨੂੰ ਨਹੀਂ ਨਹੀਂ ਮਾਤਾ ਨਾਲ ਆ, ਹਾਂ ਤੁਹਾਡੇ ਪੋਤਿਆਂ ਤੁਹਾਡੇ ਨਾਲ ਆ।
ਘਰ ਵਾਲਾ ਮੇਰਾ।
ਆ ਲੱਖ ਆ ਲੱਖ ਰੁਪਏ ਦੀ, ਇਹ ਲੱਖ ਰੁਪਇਆ ਲਾ ਕੇ ਮੱਥੇ ਨੂੰ ਵਾ- ਆਪ- ਆਪਣੇ ਨਾਲ ਵਾਹਿਗੁਰੂ।
ਲੱਖ ਰੁਪਇਆ ਆ ਗਿਆ।
ਇਹ ਤੁਹਾਡੇ ਉਹ ਉਹ ਮਾਤਾ ਉਹ ਨਹੀਂ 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 ਨਹੀਂ, ਆ ਲੈ ਆ ਆ ਆ ਆ ਮੇਰੇ ਆ ਲੈ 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 ਲੈ, ਆ, ਨਾ ਨਾ ਆਪਾਂ ਨਾ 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 ਨਾ, ਨਾ ਤੁਸੀਂ ਆਪ ਆਪ ਨਾ ਆਪ ਆਪ ਨਾ ਚੜਾਓ।
ਮੈਂ ਤੇਰੇ ਸਿਰ ਤੇ
ਆਪ ਆਪ ਨਾ ਕਰੋ।
ਮੇਰੇ ਇੱਕ ਵਾਰੀ ਘਰ ਜਾਇਆ, ਮੇਰੇ ਇੱਕ ਵਾਰੀ ਘਰ ਜਾਇਆ ਮੇਰਾ ਪੁੱਤ।
ਮਾਤਾ ਮਾਤਾ ਨੰਬਰ ਲਿਖਾਓ ਹੁਣ ਦੇ ਤਾਂ।
ਵਾਹਿਗੁਰੂ ਵਾਹਿਗੁਰੂ।
ਬਾਨਵੇਂ ਅੱਸੀ ਬਿਆਸੀ।
ਇੱਕ ਸਾਈਡ ਤੇ ਉਹ ਹਵਾ ਲੈਣ ਤੋਂ ਮਾਤਾ, ਸਾਈਡ ਤੇ ਖੁੱਲੋ ਯਾਰ।
ਖੋਲ ਦਿਓ ਮੜਾ ਯਾਰ, ਤੁਹਾਡੇ ਕੋਲ ਹੀ ਹੁੰਦਾ ਇਹ ਨੰਬਰ?
ਨੰਬਰ ਤੁਹਾਡਾ ਹੀ ਹੈ ਬਸ ਚਲੋ।
ਤੁਹਾਡਾ ਤੁਹਾਡਾ ਪੋਤਾ, ਤੁਹਾਡਾ ਪੋਤਾ ਠੀਕ ਆ ਕੋਈ? ਹਾਂ ਹਾਂ ਮੈਂ ਆਉਂਗਾ, ਮੈਂ ਮੈਂ- ਮੈਂ ਨਾ
ਪੁੱਤ ਇੱਕ ਵਾਰੀ ਘਰ ਆ ਗਏ।
ਘਰੇ ਵੀ ਆਵਾਂਗੇ।
ਮੈਂ ਮੈਂ ਨਾ ਮੈਂ ਮੇਰੀ ਗੱਲ ਸੁਣੋ।
ਟਰੈਕਟਰ ਮੈਨੂੰ ਵੀ ਚਾਹੀਦਾ।
ਹੈਂ? ਟਰੈਕਟਰ ਤੁਹਾਨੂੰ ਦੋ ਦੋ ਟਰੈਕਟਰ ਦੇ ਕੇ ਜਾਊਂਗਾ, ਦੋ ਟਰੈਕਟਰ ਦੇ ਕੇ ਜਾਊਂਗਾ, ਦੋ ਟਰੈਕਟਰ ਦੇ ਕੇ ਜਾਊਂਗਾ, ਦੋ ਟਰੈਕਟਰ ਦੇ।
ਮੇਰੀ ਸੁਣਾਈ ਕਰ, ਮੈਂ ਵਿਧਵਾ ਬੀਬੀ, ਮੇਰਾ ਘਰ ਜਾ ਕੇ ਵੇਖੋ ਸਾਰਾ ਚੋ ਚੋ ਮੈਂ ਬਗਾਨੇ ਘਰ
ਨਹੀਂ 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 ਨਹੀਂ, ਰੁਕੋ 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 ਰੁਕੋ। ਲਿਖ ਬਈ, ਕਿੱਥੇ ਆਪਣਾ ਘਰ? ਲਿਖ।
ਗਲੀ 'ਚ।
ਨਾ ਨਾ ਆ ਲੈ, ਆ- ਆ- ਇਹਨੂੰ ਲਿਖਾਓ, ਆ ਲਿਖਾਓ।
ਆਪਾਂ ਕਹਾਂ
ਇੱਧਰ ਹੋ ਕੇ ਲੇਖ ਖਾਲਸੇ।
ਆਏ, ਉਹ- ਉਹ, ਹੁੰਦਲ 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 ਚਾਲੀ ਦੇ ਚਾਲੀ ਹੈ ਚਾਲੀ ਦੇ ਦੇ ਨਾ।
ਇੰਦਰਜੀਤ
ਇੰਦਰਜੀਤ।
ਪਿੰਡ ਕਿਹੜਾ? ਚਾਲੀ ਦੇ ਚਾਲੀ।
ਇਹਨਾਂ ਦੇ ਘਰ ਜਾਣਾ ਹੈ।
ਇਹਨਾਂ ਜਾਣਾ, ਇਹਨਾਂ ਜਾ ਕੇ ਜਾ ਰਿਹਾ ਇੰਦਰਜੀਤ, ਰੁਕ ਜਾ।
ਚੱਲੇ ਆ। ਚਲੋ
ਮੰਮੀ ਹੁਣ। ਹਾਂ ਬਸ।
ਉਹ ਇੱਕ ਇੱਕ ਇਹ ਆਂਟੀ ਨੇ ਇੱਧਰ।
ਆਂ- ਆਂਟੀ ਕਰੇ, ਆਂਟੀ ਨੇ ਲੱਖ ਰੁਪਇਆ ਦਿੱਤਾ, ਲੱਖ ਰੁਪਏ ਦੀ ਸੇਵਾ। ਆਪਣਾ ਲੱਖ ਰੁਪਇਆ ਦੇ ਯਾਰ। ਮਾਤਾ, ਤੁਹਾਡੇ ਕੋਲ ਲੱਖ ਰੁਪਇਆ ਆ ਗਿਆ ਨਾ?
ਇੰਦਰਜੀਤ
ਘਰ ਆਪਣੇ ਪੈਰ ਪਾਉਣੇ ਮੈਨੂੰ ਭਾਵੇਂ ਵੀ ਲੱਖ ਮੇਰੇ ਕੋਲ ਲੈ ਲਈ ਵਾਪਸ
ਨਹੀਂ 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 ਨਹੀਂ, ਲੱਖ ਵਾਪਸ ਕਿਉਂ? ਲੱਖ ਆ ਆ ਆ ਲਓ।
ਆਪ ਖੜ ਜਾ ਫਿਰ। ਆ ਲੈ ਲੱਖ ਦੇਣਾ।
ਹਾਂ ਲੱਖ ਲੱਖ ਆ ਮਾਤਾ, ਆ ਸਾਡੇ ਭਰਾਵਾਂ ਵੱਲੋਂ, ਠੀਕ ਆ। ਆ ਮੇਰੀ ਟੀਮ ਆ, ਸਾਰੇ ਮੇਰੇ ਭਰਾ ਆ, ਪਰਵਾਹ ਨਹੀਂ ਕਰਨੀ, ਬਾਬਾ ਚੜ੍ਹਦੀ ਕਲਾ ਕਰੂਗਾ ਤੇ ਰੋਣਾ ਨਹੀਂ।
ਥੋੜੀ ਥੋੜੀ ਮਦਦ ਕਰਨੀ ਹੈ ਮੈਂ ਤੇ ਮੇਰਾ ਕੋਈ
ਹਾਂ,
ਤੇਰਾ ਨੰਬਰ ਲੈ ਲਿਆ ਮਾਤਾ, ਤੇਰੇ ਨਾਲ ਹੈ।
ਆਪਣੇ ਮਾਝੇ ਵਾਲੇ ਮੇਰੀ ਗੱਲ ਸੁਣ ਲਓ, ਆ ਲੱਖ ਰੁਪਇਆ ਸੇਵਾ ਕਰਕੇ ਚੱਲੇ ਆ, ਠੀਕ ਆ। ਤੁਹਾਡਾ ਨੰਬਰ ਲਿਖ ਲਿਆ ਮੁੰਡੇ ਨੇ, ਸਾਰਾ ਕੁਝ ਚੱਲੂਗਾ, ਸਾਰਾ ਪੰਜਾਬ ਤੁਹਾਡੀ ਮਦਦ ਕਰੂਗਾ, ਠੀਕ ਆ। ਆ ਕੈਮਰੇ ਚੱਲਣ ਡੇ ਆ, ਐਡੇ ਐਡੇ ਚੈਨਲ ਆਪਣੇ ਕੋਲ ਬੈਠੇ ਆ, ਠੀਕ ਆ। ਇਹ
ਪੁੱਤ ਮੈਂ ਬਗਾਨੇ ਘਰ ਬੈਠੀ, ਨੱਕ ਦੀ ਵੜਦੇ ਕਈ ਵਾਰ ਆਪਣੇ ਘਰੋਂ ਇੱਥੇ ਫਿਰ ਕੇ ਫੇਰ ਘਰ ਚਲ ਜਾਂਦੀ ਉੱਧਰ ਮੈਂ।
ਹੁਣ ਇਹਨਾਂ ਕਰਵਾ ਕੇ ਕੋਈ ਗੱਲ ਨਹੀਂ।
ਇਹਦਾ ਖਾਲਸਾ ਅਮਨ ਵੀਰੇ ਅਮਨ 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 ਵੀਰੇ, ਆ ਕਿੱਥੇ ਸਰਪੰਚ ਸਾਹਿਬ?
ਮਾਤਾ ਜੀ, ਨੰਬਰ ਨੋਟ ਕਰੋ।
ਕਿਉਂਕਿ ਇਹ ਇਹ ਛੱਤਾਂ ਡਿੱਗੀਆਂ ਨਹੀਂ, ਪਰ ਕੀ ਕੀ ਇਹਦਾ ਸਾਨੂੰ ਗੱਲ ਨਹੀਂ ਸਮਝ ਆਈ, ਕੀ ਵੀ ਪਾਣੀ ਚੋ ਰਿਹਾ?
ਭਾਜੀ ਪਾਣੀ ਉੱਤੋਂ ਬਾਲੇ ਆ ਨਾ।
ਹਾਂ, ਬਾਲੇ ਆ।
ਬਾਲੇ ਆ, ਉਹ ਸਾਰੇ ਭਿੱਜ ਗਏ ਆ ਤੇ ਉਹ ਵੀਕ ਹੋ ਗਏ
ਸਾਰੇ ਆ ਗਿਆ ਸੀ।
ਹਾਂ
ਥੱਲੇ ਪਾਣੀ ਫਿਰ ਗਿਆ ਛੱਤਾਂ।
ਤਰਪਾਲ ਪਾਈ ਤਾਂ
ਬਸ ਠੀਕ ਆ, ਪਾਣੀ ਨੂੰ ਥੱਲੇ ਆ ਲੈਣ, ਉਹ ਲੈ ਕੇ ਗੱਲ ਹੀ ਨਹੀਂ ਮਾਤਾ, ਆਹ ਕਿੱਡੀ ਕੁ ਗੱਲ ਆ, ਲੈ ਕੋਈ ਗੱਲ ਨਹੀਂ ਆ।
ਚਲੋ।
ਹਾਂ, ਆ ਲੱਖ ਰੁਪਏ ਤੁਹਾਡੇ ਕੋਲ ਸੇਵਾ ਆ ਗਈ, ਆ ਨੰਬਰ ਆ ਗਿਆ, ਸਾਰਾ ਕੁਝ ਕਰਕੇ ਜਾਵਾਂਗੇ। ਠੀਕ ਹੈ, ਕੋਈ ਐਵੇਂ ਨਹੀਂ ਕਰਨਾ।
ਇਹ ਮੇਰੀ ਗੱਲ ਸੁਣੋ, ਸਮਾਂ ਆਉਂਦਾ ਹੁੰਦਾ, ਸਮਾਂ ਬੰਦੇ ਤੇ ਆਉਂਦਾ, ਕਿੱਡੀ ਗੱਲ ਹੋ ਗਈ।
ਅਸੀਂ ਵੀਰ ਨੂੰ ਤੁਹਾਡੇ ਯਾਰੇ ਬਾਅਦ ਚ ਵੀ ਦੱਸਦੇ ਰਵਾਂਗੇ।
ਹਾਂ, ਸਮਾਂ ਬੰਦੇ ਤੇ ਆਉਂਦਾ। ਪਹਿਲਾਂ ਪਹਿਲਾਂ ਐਵੇਂ ਨਹੀਂ, ਐ ਮੇਰੀ ਮਾਂ ਐਵੇਂ ਰੋਣਾ ਨਹੀਂ, ਦਿਲ ਨਹੀਂ, ਕੋਈ ਨਹੀਂ।
ਮੈਂ ਭਾਜੀ ਪਹਿਲਾਂ ਬਗਾਨੇ ਸਿਰ ਤੇ ਆਪਣਾ।
ਕੋਈ ਨਹੀਂ, ਬਗਾਨੇ ਅੱਗੇ ਆਪਾਂ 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 ਸਾਰੀ ਉਮਰ, ਇੱਕ ਵਾਰੀ ਰੁਕ, ਇੱਕ ਵਾਰੀ ਇੱਕ ਵਾਰੀ ਇੱਕ ਵਾਰੀ ਰੁਕ ਜਾਓ ਯਾਰ। ਆਪਾਂ ਸਾਰੀ ਉਮਰ ਵਾਂਢੇ ਵਾਂਢੇ ਕਰਦੇ ਰਹਿੰਦੇ ਆ, ਠੀਕ ਹੈ। ਹੁਣ ਰਿਸ਼ਤੇਦਾਰ ਨੂੰ ਉਹ ਵੀ ਵੇਖਦੇ ਆ ਨਾ, ਰਹਿ ਕੇ ਵੇਖਦੇ ਆ ਵੀ ਕੌਣ ਝੱਲਦਾ। ਝੱਲਣਾ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਨੇ।
ਕਿਸੇ ਨੇ ਨੀ ਪੁੱਤ ਕੋਈ।
ਹਾਂ, ਸੱਚੇ ਪਾਤਸ਼ਾਹ ਵਾਹਿਗੁਰੂ ਨੇ ਝੱਲਣਾ।
ਕੋਈ ਗੱਲ ਨਹੀਂ।
ਉਦੋਂ ਦੀ ਕਿਹਨੇ ਪੁੱਤ ਬਾਤ ਨਹੀਂ ਪੁੱਛੀ, ਚੱਲਣਾ ਕਿੰਨੇ
ਉਹਨੇ, ਉਹ ਵਾਹਿਗੁਰੂ ਨੇ ਜਿਹਨੇ ਸਾਹ ਦਿੱਤੇ ਆ ਨਾ। ਮੇਰੀ ਗੱਲ ਸੁਣ ਲਓ, ਉਹ ਉਹ ਵੀ ਬੰਦੇ ਆ, ਉਹ ਵੀ ਬੰਦੇ ਆ ਜਿਨ੍ਹਾਂ ਦੇ ਜਿਨ੍ਹਾਂ ਨੂੰ ਵੇਖਦਾ ਨਹੀਂ, ਜਿਨ੍ਹਾਂ ਦੀਆਂ ਲੱਤਾਂ ਨਹੀਂ ਹੈਗੀਆਂ, ਜਿਹੜੇ ਤਰਪਾਲਾਂ 'ਚ ਬੈਠੇ। ਮੈਂ ਤਾਂ ਬਹੁਤ ਮਾੜੇ ਮਾੜੇ ਹਾਲਾਤ ਵੇਖ ਕੇ ਆਇਆ। ਚੜ੍ਹਦੀ ਕਲਾ 'ਚ ਆਪਾਂ, ਕੋਈ ਗੱਲ ਨਹੀਂ, ਰੋਣਾ ਨਹੀਂ ਬਸ। ਐਡੇ ਐਡੇ ਪੁੱਤ ਤੇਰੇ ਜਵਾਨ ਪੁੱਤ ਆ ਕੋਈ। ਹਾਂ, ਸਾਡੀ ਮਾਂ ਦੀਆਂ ਅੱਖਾਂ 'ਚ ਪਾਣੀ ਨਹੀਂ ਆਉਣਾ ਚਾਹੀਦਾ। ਪਹਿਲਾਂ ਹੰਝੂ ਪੂੰਝ ਕੇ, ਹੰਝੂ ਪੂੰਝੋ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਬੁਲਾਓ, ਜੋ ਬੋਲੇ ਸੋਨਿਹਾਲ। ਸਤਿ ਸ੍ਰੀ ਅਕਾਲ। ਠੀਕ ਆ, ਰੋਣਾ ਨਹੀਂ, ਰੋਣਾ ਨਹੀਂ ਵੀਰੇ। ਆ ਲਿਖੋ ਮਾਤਾ ਦਾ, ਠੀਕ ਆ। ਆ ਜਿਵੇਂ ਮੌਸਮ ਸਹੀ ਹੁੰਦਾ, ਠੀਕ ਆ, ਅਸੀਂ ਕਰਕੇ ਆ ਸਾਰਾ ਕਰਕੇ ਜਾਵਾਂਗੇ। ਨਹੀਂ ਸੁਣ ਵੀ ਨਹੀਂ ਸਕਦੇ, ਦੇਖ
ਇਹ ਭੈਣ ਭਰਾ ਨੇ ਜੀ,
ਤੇ ਇੱਥੇ ਰਹਿ ਰਹੇ ਨੇ। ਹਾਂਜੀ। ਅੰਦਰ ਭਾਈ ਵੇਖੋ ਕੌਣ ਬੱਚੇ, ਕੌਣ ਬੱਚੇ ਬੱਚੇ ਉਹ ਨਹੀਂ ਯਾਰ, ਵਾਹਿਗੁਰੂ।
ਟੁੱਟ ਟੱਟ ਗਿਆ ਸਾਰਾ ਕੁਝ ਛੱਤਾਂ ਤੋਂ ਬਾਕੀ।
ਹੁੰਦਲ ਗੱਲ ਸੁਣੀ? ਹਾਂਜੀ ਹਾਂਜੀ ਭਾਜੀ। ਕਿੰਨੇ ਦਿਨ ਕੁਝ ਵੀ ਨਹੀਂ, ਪੈਸੇ ਤਾਂ ਕੀ ਪੈਸੇ ਕਰਨਗੇ ਯਾਰ, ਇੱਥੇ ਦੇਖ ਵੀ ਨਹੀਂ ਸਕਦਾ ਦੋਵਾਂ ਨੂੰ, ਹੱਥ ਵੀ ਟੁੱਟੇ, ਕੁਝ ਦੇਖ ਵੀ ਨਹੀਂ ਸਕਦਾ।
ਓਏ ਹੋਏ ਰੱਬਾ, ਓਏ ਵਾਹਿਗੁਰੂ।
ਤੇ ਆ ਭੂੰਡ ਭੰਡ ਫਿਰਨ ਡਿਆ ਨਹੀਂ, ਆ ਭੂੰਡ ਭੰਡ ਫਿਰਨ ਡਿਆ ਐਵੇਂ।
ਤੁਸੀਂ ਤੁਸੀਂ ਸਰਪੰਚ ਹੋ, ਤੁਸੀਂ ਕਰਾਉਣਾ ਵੀਰੇ।
ਵੀਰੇ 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 ਮੇਰੀ ਗੱਲ ਸੁਣ ਲਓ, ਤੁਹਾਡੀਆਂ ਪੀੜ੍ਹੀਆਂ ਤਰਨਗੀਆਂ ਪੀੜ੍ਹੀਆਂ।
ਕਿਸੇ ਚਾਚੇ
ਆ ਦੋ ਮੇਰੀ ਗੱਲ, ਇਹਨਾਂ ਬੱਚੇ ਨਹੀਂ ਹੈਗੇ?
ਨਹੀਂ, ਬੱਚੇ ਨਹੀਂ।
ਉਹ ਤੇਰੇ ਦੀ ਯਾਰ, ਦੋ ਲੱਖ ਰੁਪਈਆ ਦਿਓ।
ਆ ਲੈ ਵੀਰੇ।
ਆ ਕਿੰਨਾ? ਪੰਜਾਹ ਹਜ਼ਾਰ, ਲੱਖ, ਆ ਦੋ ਲੱਖ। ਆ ਬੇਬੇ ਬਾਪੂ
ਆ ਜਾ ਆ ਜਾ ਆ ਜਾ।
ਇਹ ਸੁਣ ਪਾਉਂਦੇ ਨੇ? ਇਹ ਸੁਣ ਪਾਉਂਦੇ ਨੇ?
ਆ ਮੱਥੇ ਨੂੰ ਲਾ, ਇਹਨਾਂ ਦੇ ਵੀ ਭਾਗ ਲਾਉਣ।
ਵਾਹਿਗੁਰੂ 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 ਵਾਹਿਗੁਰੂ।
ਆ ਲਓ।
ਨਹੀਂ ਆ ਪੈਸੇ ਨਾ ਨਹੀਂ, ਮੇਰੀ ਗੱਲ ਸੁਣ ਲਓ ਇੱਕ ਮਿੰਟ, ਇੱਕ ਮਿੰਟ ਯਾਰ।
ਸਰਪੰਚ ਸਾਹਿਬ।
ਆ ਪੈਸੇ ਦੇ ਚੱਲੇ ਆਪਾਂ ਦੋ ਲੱਖ। ਸਰਪੰਚ ਕਿੱਥੇ ਆ? ਰੰਧਾਵਾ ਸਾਹਿਬ ਨੇ ਮੇਰਾ, ਅਸੀਂ ਇਕੱਠੇ ਪੜ੍ਹੇ ਆ ਸ਼ੁਰੂ ਤੋਂ, ਮੇਰਾ ਭਰਾ ਆ।
ਤੇ ਰੰਧਾਵਾ ਸਾਹਿਬ, ਅਸੀਂ ਸੇਵਾ ਤੁਹਾਨੂੰ ਭੇਜਣੀ ਆ, ਠੀਕ ਆ? ਅਸੀਂ ਅੱਠ ਲੱਖ ਰੁਪਏ, ਤੁਸੀਂ ਰੰਧਾਵਾ ਸਾਹਿਬ
ਤੁਸੀਂ ਵੀਰੇ ਇੰਨੇ ਕੰਮ ਸ਼ੁਰੂ ਕਰਾ ਦਿਓ।
ਬਸ ਤੁਸੀਂ ਰੰਧਾਵਾ ਸਾਹਿਬ ਨਾਲ ਕਨੈਕਟ ਕਰਨਾ।
ਪੈਸੇ ਰੱਖੋ ਕੋਲ ਆਹ ਰੱਖੋ।
ਤੁਸੀਂ ਯਾਰ ਪਾਗਲ ਨੂੰ, ਤੁਸੀਂ ਆਪਣੇ ਕੋਲ ਰੱਖ ਕੇ ਸ਼ੁਰੂ ਕਰਾ ਦਿਓ ਨਾ ਇਹਨਾਂ ਦਾ ਕੰਮ।
ਬਾਕੀ ਪੈਸੇ ਮੈਂ
ਪੈਸੇ ਇੱਧਰੋਂ
ਠੀਕ ਠੀਕ ਹੈ, ਮੇਰੀ ਗੱਲ ਸੁਣ ਲਓ, ਜੇ ਕੋਈ ਕਲਾਕਾਰ ਹੋਰ ਪੈਸੇ ਦੇ ਗਿਆ ਮਕਾਨ ਲਈ, ਰੰਧਾਵਾ ਸਾਹਿਬ ਆਪਾਂ ਇਹਨਾਂ ਦੇ ਨਾਮ ਤੇ ਅੱਠ ਲੱਖ ਕਿਹਾ ਨਾ, ਦਸ ਹੋ ਗਿਆ ਟੋਟਲ, ਆਪਾਂ ਐਫ ਡੀ ਕਰਾ ਦਾਂਗੇ।
ਬਿਲਕੁਲ ਠੀਕ ਹੈ
ਹਨਾ, ਕੋਈ ਚੀਜ਼ ਐਵੇਂ ਦੀ ਕਰਾ ਦਾਂਗੇ।
ਅਸੀਂ ਅਸੀਂ ਕੋਈ ਚੱਕਰ ਨਹੀਂ, ਅਸੀਂ ਹਰਗੋਬਿੰਦ ਨੂੰ ਸੱਦ ਕੇ ਕਹੋਗੇ ਮੈਂ
ਆ ਹਰਗੋਬਿੰਦ ਤੇ ਹਰ ਰੰਧਾਵਾ ਸਾਹਿਬ, ਯਾਰ ਜਿੱਥੇ ਰੰਧਾਵਾ ਸਾਹਿਬ ਆ ਗਿਆ ਸਾਡਾ।
ਇਕੱਠੇ।
ਹਾਂ
ਠੀਕ ਹੈ ਜੀ, ਆਪਾਂ ਕਰ ਲਾਂਗੇ। ਕੋਈ ਨਹੀਂ, ਇਹ ਤੁਹਾਡੀਆਂ ਤੁਸੀਂ ਸ਼ੁਰੂ ਕਰਾਓ, ਸ਼ੁਰੂ
ਕਰ ਲਓ।
ਆ ਆ ਸਾਰੀ ਆ ਸਾਰੇ ਮੁੰਡੇ ਸੀਏ ਸਟਾਫ ਦੇ ਨੇ, ਸਾ- ਸਾਰੇ ਅੰਮ੍ਰਿਤਸਰ ਸਾਰੇ ਆ ਸਾ- ਸਾਰੇ ਸੇਵਾ ਕਰਨਗੇ। ਤੇ ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਪਾਣੀ ਭਾਈ ਜੀ ਪਾਣੀ ਥੱਲੇ ਆਉਣ ਸਾਰੀ ਕੰਮ ਸਟਾਰਟ ਕਰਾ ਦੇਣਾ, ਠੀਕ ਆ?
ਹਾਂ ਸਰਪੰਚ ਸਾਹਿਬ ਨੰਬਰ।
ਵਾਹਿਗੁਰੂ ਵਾਹਿਗੁਰੂ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ ਹੋਣੀ ਆ।